ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਜਦੋਂ ਕਿਸੇ ਵਿਅਕਤੀ ਦੀ ਮੌਤ ਤੋਂ ਬਾਅਦ ਕੋਈ ਉਹਦਾ ਵਾਰਿਸ ਜਿੰਦਾ ਨਹੀਂ, dada dadi ਜਿੰਦਾ ਹੈ, ਤਾਂ ਉਹ ਕਦੋਂ ਉਹ ਉਸ ਵਿਅਕਤੀ ਦੀ ਜਾਇਦਾਦ ਦੇ ਮਾਲਕ ਬਣ ਜਾਂਦੇ ਆ, ਇਸ ਬਾਰੇ ਗੱਲ ਕਰਾਂਗੇ। ਬਹੁਤ ਹੀ ਛੋਟੀ ਵੀਡੀਓ ਤੇ ਬਹੁਤ ਹੀ ਆਸਾਨ ਸ਼ਬਦਾਂ ਦੇ ਵਿੱਚ ਗੱਲ ਕਰਾਂਗੇ, ਕੁਰਸੀ ਨਾਮੇ ਦੇ ਨਾਲ ਗੱਲ ਕਰਾਂਗੇ, ਉਦਾਹਰਨ ਦੇ ਨਾਲ ਗੱਲ ਕਰਾਂਗੇ। dada dadi ਜਿਹੜੇ ਹੈਗੇ ਦੂਸਰੀ ਸ਼੍ਰੇਣੀ ਦੇ ਪੰਜਵੇਂ ਭਾਗ ਦੇ ਵਿੱਚ ਆਉਂਦੇ ਆ। ਚੌਥੇ ਭਾਗ ਤੱਕ ਮੈਂ ਵੀਡੀਓ ਇੱਕ ਬਣਾ ਚੁੱਕਿਆ, ਇਸ ਦਾ ਮੈਂ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦੂੰਗਾ, ਉਸ ਤੇ ਕਲਿੱਕ ਕਰਕੇ ਦੇਖ ਸਕਦੇ ਹੋ। ਤੇ ਪਹਿਲੀ ਸ਼੍ਰੇਣੀ ਦੇ ਵਾਰਸਾਂ ਦੀ ਵੀ ਮੈਂ ਇੱਕ ਵੀਡੀਓ ਬਣਾਈ ਹੈ, ਉਹਦਾ ਵੀ ਮੈਂ ਲਿੰਕ ਦੇ ਦੂੰਗਾ, ਉਸ ਤੇ ਕਲਿੱਕ ਕਰਕੇ ਦੇਖ ਸਕਦੇ ਹੋ ਤੁਸੀਂ। ਪਹਿਲੀ ਸ਼੍ਰੇਣੀ ਦੇ ਵਿੱਚ ਕੋਈ ਜਿੰਦਾ ਨਾ ਹੋਵੇ ਤੇ ਦੂਸਰੀ ਸ਼੍ਰੇਣੀ ਦੇ ਵਿੱਚ ਚੌਥੇ ਭਾਗ ਤੱਕ ਕੋਈ ਜਿੰਦਾ ਨਾ ਹੋਵੇ ਤਾਂ ਪੰਜਵੇਂ ਭਾਗ ਦੇ ਵਿੱਚ dada dadi ਆਉਂਦੇ ਆ। ਜੇ ਜੇ dada dadi ਜਿੰਦਾ ਹੈ, ਉਹ ਵਾਰਸ ਹੁੰਦੇ ਆ। ਦੂਸਰੀ ਸ਼੍ਰੇਣੀ ਜਿਹੜੀ ਹੈਗੀ ਹੈ ਨੌ ਭਾਗਾਂ 'ਚ ਵੰਡਿਆ ਗਿਆ ਉਹਨੂੰ। ਸਭ ਤੋਂ ਪਹਿਲੇ ਭਾਗ ਦੇ ਵਿੱਚ ਪਿਤਾ ਹੈ, ਸਭ ਤੋਂ ਪਹਿਲਾਂ ਪਿਤਾ ਜੇ ਜਿੰਦਾ ਹੈ ਉਹ ਜਾਇਦਾਦ ਦਾ ਹੱਕਦਾਰ ਹੁੰਦਾ। ਪੰਜਵੇਂ ਭਾਗ ਤੇ ਜਿਹੜੇ ਹੈਗੇ ਆ dada dadi ਆਉਂਦੇ ਆ। ਚੌਥੇ ਭਾਗ ਵਾਲੇ ਜਿੰਦਾ ਨਹੀਂ ਤਾਂ ਪੰਜਵੇਂ ਭਾਗ ਤੇ ਜੇ dada dadi ਜਿੰਦਾ ਹੈ ਤਾਂ ਉਹ ਜਾਇਦਾਦ ਦੇ ਮਾਲਕ ਬਣ ਜਾਂਦੇ ਆ। ਇਸੇ ਤਰ੍ਹਾਂ ਨੌ ਭਾਗਾਂ ਤੱਕ ਸਿਲਸਿਲਾ ਚੱਲਦਾ। ਇਸ ਵੀਡੀਓ 'ਚ ਆਪਾਂ dada dadi ਇੱਕ ਕੁਰਸੀਨਾਮੇ ਨਾਲ ਸਮਝਾਂਗੇ ਕਿ dada dadi ਕਿਵੇਂ ਜਾਇਦਾਦ ਦੇ ਹੱਕਦਾਰ ਹੁੰਦੇ ਆ। ਆਹ ਇੱਕ ਕੁਰਸੀਨਾਮਾ ਹੈ। ਏ ਨਾਮ ਦਾ ਵਿਅਕਤੀ ਹੈ, ਕੁਆਰਾ ਸੀ ਉਹ, ਵਿਆਹ ਨਹੀਂ ਹੋਇਆ ਸੀ ਉਹਦਾ, ਉਹਦੀ ਮੌਤ ਹੋ ਜਾਂਦੀ ਹੈ ਬਿਨਾਂ ਵਸੀਅਤ ਤੋਂ। ਬੀ ਉਹਦਾ ਪਿਤਾ ਹੈ, ਉਹਦੀ ਵੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਸੀ ਉਹਦੀ ਮਾਤਾ ਹੈ, ਉਸ ਦੀ ਵੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਡੀ ਉਹਦਾ dada ਹੈ, dada ਉਹਦਾ ਜਿੰਦਾ ਹੈ। ਈ ਉਹਦੀ dadi ਹੈ, dadi ਵੀ ਉਹਦੀ ਜਿੰਦਾ ਹੈ। dada dadi ਦੋਨੋਂ ਜਿੰਦਾ, ਮਾਤਾ ਪਿਤਾ ਦੀ ਮੌਤ ਹੋ ਚੁੱਕੀ ਹੈ। ਐਫ ਉਹਦਾ ਭਰਾ ਹੈ, ਉਹਦੀ ਵੀ ਪਹਿਲਾਂ ਮੌਤ ਹੋ ਚੁੱਕੀ ਹੈ, ਉਹਦੇ ਕੋਈ ਔਲਾਦ ਨਹੀਂ ਸੀ। ਜੀ ਉਹਦੀ ਭੈਣ ਹੈ, ਉਹਦੀ ਵੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਉਹਦੇ ਭਰਾ ਤੇ ਭੈਣ ਦੀ ਵੀ ਕੋਈ ਔਲਾਦ ਨਹੀਂ ਸੀ। ਜਿਹੜਾ ਏ ਨਾਂ ਦਾ ਵਿਅਕਤੀ ਹੈ ਉਹ ਵੀ ਕੁਆਰਾ ਮਰ ਗਿਆ ਸੀ, ਉਹਦਾ ਵੀ ਕੋਈ ਵਾਰਸ ਜਿੰਦਾ ਨਹੀਂ ਕਿਉਂਕਿ ਉਹਨੇ ਵਿਆਹ ਨਹੀਂ ਕਰਾਇਆ ਸੀ। ਹੁਣ ਨਾ ਤਾਂ ਉਹਦੀ ਮਾਤਾ ਜਿੰਦਾ ਇਹਦੇ 'ਚ, ਨਾ ਉਹਦਾ ਪਿਤਾ ਜਿੰਦਾ, ਨਾ ਉਹਦਾ ਭਰਾ ਜਿੰਦਾ, ਨਾ ਉਹਦੀ ਭੈਣ ਜਿੰਦਾ। ਇਹਦੇ ਵਿੱਚ ਉਹਦੇ dada dadi ਜਿੰਦਾ। ਤਾਂ ਮੰਨ ਕੇ ਚੱਲੋ ਜੇ ਉਹਦੀ ਜਾਇਦਾਦ ਦੋ ਕਿੱਲੇ ਹੈ, ਦੋ ਕਿੱਲੇ ਜ਼ਮੀਨ ਹੈ ਮੰਨ ਲਓ ਉਹਦੀ, ਇੱਕ ਕਿੱਲਾ ਜਿਹੜਾ ਹੈਗਾ ਦਾਦੇ ਦੇ ਹਿੱਸੇ ਆ ਜਾਊਗਾ, ਇੱਕ ਕਿੱਲਾ ਜਿਹੜਾ ਹੈਗਾ dadi ਦੇ ਹਿੱਸੇ ਆ ਜਾਊ। ਇਸ ਤਰ੍ਹਾਂ ਜਿਹੜਾ ਹੈਗਾ ਉਹਦੀ ਜਾਇਦਾਦ ਦਾ ਵੰਡਵਾਰਾ dada dadi 'ਚ ਹੋ ਜਾਊਗਾ। ਅੱਧਾ ਹਿੱਸਾ ਦਾਦੇ ਦੇ ਨਾਂ ਹੋ ਜੂ, ਅੱਧਾ ਹਿੱਸਾ ਜਿਹੜਾ dadi ਦੇ ਨਾਂ ਹੋ ਜੂ। ਇਹ ਦੂਸਰੀ ਸ਼੍ਰੇਣੀ ਦਾ ਜਿਹੜਾ ਪੰਜਵਾਂ ਭਾਗ ਹੈ ਉਹਦੇ ਵਿੱਚ dada dadi ਆਉਂਦੇ ਆ। ਜੇ ਦੋਨਾਂ ਚੋਂ ਇੱਕ ਹੀ ਜਣਾ ਜਿੰਦਾ ਹੈ, ਕੋਈ ਇੱਕ ਹੀ ਜਿੰਦਾ ਹੈ, ਤਾਂ ਉਹ ਇਕੱਲਾ ਹੀ ਸਾਰੀ ਜਾਇਦਾਦ ਦਾ ਵਾਰਸ ਬਣ ਜਾਊਗਾ। ਚਾਹੇ dada ਇਕੱਲਾ ਜਿੰਦਾ ਹੈ, ਚਾਹੇ dadi ਜਿੰਦਾ ਹੈ। ਜੇ dada ਜਿੰਦਾ ਹੈ ਇਕੱਲਾ ਹੀ ਉਹ ਵਾਰਸ ਬਣ ਜਾਊਗਾ ਸਾਰੀ ਜਾਇਦਾਦ ਦਾ, ਤੇ ਜੇ dadi ਇਕੱਲੀ ਜਿੰਦਾ ਹੈ ਤਾਂ dadi ਬਣ ਜਾਊਗੀ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।